ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਅੱਜ ਏਐਸ ਗਰੁੱਪ ਆਫ ਇੰਸਟੀਟਿਊਸ਼ਨ ਵਿਖੇ ਸੱਤ ਡੇਜ਼ ਜੋ ਸਾਡੇ ਇੱਥੇ ਇੱਕ ਐਨਐਸਐਸ ਕੈਂਪ ਦਾ ਆਯੋਜਿਤ ਕੀਤਾ ਗਿਆ ਹੈ, ਅੱਜ ਦੂਜੇ ਦਿਨ ਉਹਦੀ ਸ਼ੁਰੂਆਤ ਸਾਡੀ ਯੋਗਾ ਤੇ ਮੈਡੀਟੇਸ਼ਨ ਸੈਸ਼ਨ ਵੱਲੋਂ ਸ਼ੁਰੂਆਤ ਹੋਈ ਤੇ ਉਸ ਤੋਂ ਬਾਅਦ ਜਿਹੜੇ ਸਾਡੇ ਐਨਐਸਐਸ ਵਲੰਟੀਅਰਸ ਨੇ, ਉਹਨਾਂ ਨੇ ਪਿੰਡ ਸਲੌਦੀ ਵਿਖੇ ਜਾ ਕੇ ਇੱਕ ਵਾਤਾਵਰਨ ਬਚਾਓ ਮੁਹਿੰਮ ਦੇ ਤਹਿਤ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ। ਤੇ ਬੱਚਿਆਂ ਦਾ ਇਹੀ ਪਰਪਸ ਸੀਗਾ ਰੈਲੀ ਆਯੋਜਨ ਕਰਨ ਦਾ ਕਿ ਪਿੰਡ ਵਾਸੀਆਂ ਨੂੰ, ਸਾਰੇ ਅ, ਸਮਾਜ ਨੂੰ ਇਹੀ ਸੁਨੇਹਾ ਦਿੱਤਾ ਜਾਵੇ ਕਿ ਆਓ ਅਸੀਂ ਰਲ ਮਿਲ ਕੇ ਆਪਣੇ ਜਿਹੜਾ ਸਾਡਾ ਗੰਦਲਾ ਵਾਤਾਵਰਨ ਹੁੰਦਾ ਜਾ ਰਿਹਾ ਏ, ਉਹਦੀ ਸੇਵਾ ਤੇ ਸੰਭਾਲ ਕਰੀਏ। ਜਿਹੜਾ ਸਾਡਾ ਐਨਐਸਐਸ ਕੈਂਪ ਹੈ, ਉਹਦਾ ਥੀਮ ਵੀ ਇਹੀ ਹੈ ਕਿ Empowering Youth through Sustainable India, ਕਿ ਯੂਥ ਨੂੰ ਜਾਗਰੂਕ ਕਰਨਾ। ਸੋ ਇਸ ਰੈਲੀ ਦੇ ਤਹਿਤ ਇੱਕ ਜਾਗਰੂਕਤਾ ਜਿਹੜੀ ਮੁਹਿੰਮ ਹੈ, ਇਹ ਚਲਾਈ ਗਈ। ਜਿਵੇਂ ਅਸੀਂ ਜਾਣਦੇ ਹਾਂ ਵੀ ਸਾਡੀ ਧਰਤੀ, ਸਾਡਾ ਪਾਣੀ ਤੇ ਸਾਡੀ ਜਿਹੜੀ ਹਵਾ ਏ, ਇਹ ਸਾਰੀ ਗੰਦਲੀ ਹੁੰਦੀ ਜਾ ਰਹੀ ਹੈ। ਗੁਰਬਾਣੀ ਵਿੱਚ ਵੀ ਗੁਰੂ ਸਾਹਿਬ ਨੇ ਵਾਤਾਵਰਨ ਨੂੰ ਬਹੁਤ, ਕੁਦਰਤ ਨੂੰ ਬਹੁਤ ਹੀ ਉੱਚਾ ਦਰਜਾ ਦਿੱਤਾ ਏ। ਉਹਨਾਂ ਨੇ ਕਿਹਾ ਏ, "ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੋਏ ਦਾਈ ਦਾਇਆ, ਖੇਲੇ ਸਗਲ ਜਗਤ।" ਜੇ ਅਸੀਂ ਦੇਖੀਏ ਤਾਂ ਸਾਰੀ ਜਿਹੜੀ ਕੁਦਰਤ ਹੈ, ਜਿਹੜੀ ਇਹਦੀ ਉਤਪਤੀ ਹੈ, ਉਹ ਵੀ ਪਵਨ ਤੋਂ ਹੀ ਹੋਈ ਹੈ ਤੇ ਜਲ ਤੋਂ ਹੀ ਹੋਈ ਹੈ ਉਤਪਤੀ। ਗੁਰੂ ਸਾਹਿਬ ਆਖ- ਆਖਦੇ ਹਨ, "ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ।" ਕਿ ਉਸ ਅਕਾਲ ਪੁਰਖ ਪਰਮਾਤਮਾ ਸੱਚ ਵੱਲੋਂ ਸਭ ਤੋਂ ਪਹਿਲਾਂ ਪਵਨ ਤੇ ਪਵਨ ਤੋਂ ਫਿਰ ਜੋ ਅਸੀਂ ਦੇਖਦੇ ਹਾਂ ਕਿ ਜਲ ਦੀ ਉਤਪਤੀ ਹੋਈ ਹੈ ਤੇ ਉਸ ਤੋਂ ਬਾਅਦ ਹੀ ਜਿਹੜਾ ਸਾਰਾ ਸੰਸਾਰ ਹੈ, ਤਿੰਨੋਂ ਭਵਨ ਹੈ ਤੇ ਉਹਨਾਂ ਦੀ ਉਤਪਤੀ ਹੋਈ ਤੇ ਪਰਮਾਤਮਾ ਨੇ ਖੁਦ ਇਹ ਇਸ ਸੰਸਾਰ ਦੇ ਵਿੱਚ ਉਹਨਾਂ ਨੇ ਆ ਕੇ ਆਪ ਸੰਸਾਰ ਨੂੰ ਸਿਰਜਿਆ ਤੇ ਉਹਦੇ ਵਿੱਚ ਫਿਰ ਵਾਸ ਵੀ ਕੀਤਾ। ਪਰੰਤੂ ਅੱਜ ਅਸੀਂ ਜੇ ਦੇਖਦੇ ਹਾਂ ਕਿ ਜਿਹੜਾ ਇੱਕੋ ਇੱਕ ਉਦੇਸ਼ ਹੈ ਬੱਚਿਆਂ ਦਾ, ਜਿਹੜਾ ਅੱਜ ਦਾ ਵਿੱਦਿਅਕ ਢਾਂਚਾ ਏ, ਉਹਦਾ ਇੱਕੋ ਇੱਕ ਉਦੇਸ਼ ਸਿਰਫ ਆਰਥਿਕ ਪੱਖ ਨੂੰ ਲੈ ਕੇ ਬੱਚਿਆਂ ਨੂੰ ਅ, ਵਿੱਦਿਆ ਪ੍ਰਦਾਨ ਕਰਨਾ ਹੈ। ਅੱਜ ਅਧਿਆਤਮਕ ਪੱਖ ਤੋਂ ਅਸੀਂ ਟੁੱਟਦੇ ਜਾ ਰਹੇ ਹਾਂ। ਸਿਰਫ ਤੇ ਸਿਰਫ ਜਿਹੜੀ ਸਾਰਾ ਫੋਕਸ ਹੈ, ਉਹ ਪਦਾਰਥਵਾਦ ਦੇ ਵੱਲ ਹੁੰਦਾ ਜਾ ਰਿਹਾ ਏ। ਅੱਜ ਜ਼ਰੂਰਤ ਹੈ ਪਦਾਰਥਵਾਦ ਦਾ, ਵਿਗਿਆਨ ਦਾ ਤੇ ਅਧਿਆਤਮਕਵਾਦ ਦਾ ਇੱਕ ਸੰਤੁਲਨ ਕਾਇਮ ਕਰਨ ਦਾ, ਤਾਂ ਕਿ ਅਸੀਂ ਜਿਹੜੀ ਸੰ- ਅ, ਜਿਹੜੀ ਅਸੀਂ ਹੋਲਿਸਟਿਕ ਡਿਵੈਲਪਮੈਂਟ ਦੀ ਗੱਲ ਕਰਦੇ ਆ, ਜਿਹੜੀ ਸਾਨੂੰ ਗੁਰੂ ਨਾਨਕ ਸਾਹਿਬ ਨੇ, ਸਾਡੇ ਜਿੰਨੇ ਵੀ ਧਾਰਮਿਕ ਸ਼ਾਸਤਰ ਨੇ, ਉਹਨਾਂ ਵੱਲੋਂ ਇਹੀ ਸਿੱਖਿਆ ਮਿਲਦੀ ਹੈ ਕਿ ਜਿਹੜੀ ਮਨੁੱਖ ਦੀ ਹੈ ਉਹ ਹੋਲਿਸਟਿਕ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਹਰ ਪੱਖੋਂ ਮਨੁੱਖ ਜਿਹੜਾ ਹੈ ਸੰਪੂਰਨ ਹੋਣਾ ਚਾਹੀਦਾ ਹੈ। ਉਹਦੇ ਵਿੱਚ ਅਧਿਆਤਮਕ ਗੁਣ, ਸਮਾਜਿਕ ਗੁਣ, ਨੈਤਿਕ ਗੁਣ ਤੇ ਆਰਥਿਕ ਪੱਖੋਂ ਵੀ ਗੁਰੂ ਨਾਨਕ ਦੇਵ ਜੀ ਨੇ ਸੱਚੀ ਸੁੱਚੀ ਕਿਰਤ ਤੇ ਵੰਡ ਛਕਣ ਦਾ ਸਾਨੂੰ ਉਪਦੇਸ਼ ਦਿੱਤਾ ਹੈ। ਐਨ ਐਸ ਐਸ ਯੂਨਿਟ ਦਾ ਵੀ ਇਹੀ ਇੱਕੋ ਇੱਕ ਮਕਸਦ ਹੈ ਕਿ ਸਰਵਿਸ ਟੂ ਸੁਸਾਇਟੀ, ਅਸੀਂ ਸਮਾਜ ਦੀ ਸੇਵਾ ਕਰੀਏ ਤੇ ਬੱਚਿਆਂ ਦੇ ਵਿੱਚ ਇਹ ਜਿਹੜੀਆਂ ਉੱਚੀਆਂ ਕਦਰਾਂ ਕੀਮਤਾਂ ਨੇ ਸੇਵਾ ਦੀਆਂ, ਉਹਨੂੰ ਅਸੀਂ ਜਾਗਰੂਕ ਕਰੀਏ। ਅਸੀਂ ਦੇਖਦੇ ਹਾਂ ਕਿ ਭਗਤ ਪੂਰਨ ਸਿੰਘ ਜੀ, ਜੋ ਕਿ ਇੱਕ ਅਦੁੱਤੀ ਮਿਸਾਲ ਨੇ ਸੇਵਾ ਦੀ, ਭਾਈ ਕਨ੍ਹਈਆ ਜੀ ਨੇ ਧਰਮਾਂ ਦੀ ਕੱਟੜਤਾ ਤੋਂ ਉੱਪਰ ਉੱਠ ਕੇ ਉਹਨਾਂ ਨੇ ਇੱਕ ਸੇਵਾ ਦਾ ਜੋ ਅਦੁੱਤੀ ਮਿਸਾਲ ਕਾਇਮ ਕੀਤੀ ਹੈ, ਉਹ ਉਸ ਉਦਾਹਰਨ ਨੂੰ ਅਸੀਂ ਆਪਣੇ ਬੱਚਿਆਂ ਦੇ ਵਿੱਚ ਵੀ ਜਾਗਰਤ ਕਰੀਏ। ਇਹੀ ਸਾਡੀ ਜਿਹੜੀ ਐਨ ਐਸ ਐਸ ਯੂਨਿਟ ਹੈ, ਇਹੀ ਪਰਪਸ ਹੈ ਕਿ ਆਓ ਅਸੀਂ ਰਲ ਮਿਲ ਕੇ ਇਹ ਇੱਕ ਵਾਤਾਵਰਨ ਦੇ ਪ੍ਰਤੀ ਇੱਕ ਜਾਗਰੂਕਤਾ ਲਹਿਰ ਚਲਾਈਏ ਤੇ ਆਉਣ ਵਾਲੀਆਂ ਜਨਰੇਸ਼ਨਸ ਨੂੰ ਇਸ ਗੰਧਲੇ ਪਾਣੀ, ਹਵਾ ਤੇ ਗੰਧਲੀ ਧਰਤੀ ਤੋਂ ਅਸੀਂ ਬਚਾਈਏ ਤੇ ਉਹਨਾਂ ਦੇ ਜੀਵਨ ਨੂੰ ਖੁਸ਼ਹਾਲ ਰੱਖੀਏ। Thank you so.